ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਅੱਜ ਗੁਰਪੁਰਬ ਆ। ਅੱਜ ਆਪਾਂ ਗੁਰਪੁਰਬ ਮਨਾ ਰਹੇ ਹਾਂ, ਉਹਨਾਂ ਨੂੰ ਯਾਦ ਕਰ ਰਹੇ ਹਾਂ। ਅੱਜ 555ਵਾਂ ਉਹਨਾਂ ਦਾ ਜਨਮ ਦਿਨ ਆ। ਜੋ ਗੁਰੂ ਸਾਹਿਬ ਜਦੋਂ ਉਹਨਾਂ ਹੋਸ਼ ਸੰਭਾਲੀ ਆ, ਜਿਸ ਤਰ੍ਹਾਂ ਦਾ ਉਹਨਾਂ ਨੇ ਦੇਖਿਆ, ਉਦੋਂ ਰਾਜਨੀਤਿਕ ਹਾਲਤ, ਸਮਾਜਿਕ ਹਾਲਤ, ਧਾਰਮਿਕ ਹਾਲਤ, ਸੱਭਿਆਚਾਰਕ ਹਾਲਤ, ਜਿੰਨਾ ਨਿਘਾਰ ਸੀ ਉਸ ਟਾਈਮ ਤੇ, ਉਹਦੇ ਵਿੱਚ ਉਹਨਾਂ ਨੇ ਹਜ਼ਾਰਾਂ ਮੀਲਾਂ ਦੀਆਂ ਯਾਤਰਾਵਾਂ ਕੀਤੀਆਂ। ਹਰ ਜਿਹੜਾ ਮਨੁੱਖ ਵਿਰੋਧੀ ਸੀਗਾ, ਜਿਹੜਾ ਸਮਾਜ ਵਿਰੋਧੀ ਅਨਸਰ ਸੀ, ਉਹਦੇ ਨਾਲ ਟਾਕਰਾ ਕੀਤਾ, ਉਹਦੇ ਨਾਲ ਸਾਹਮਣਾ ਕੀਤਾ, ਉਹਦਾ ਵਿਚਾਰਾਂ ਨਾਲ, ਵਿਚਾਰਾਂ ਦੇ ਭੇੜ ਨਾਲ ਆਪਣੇ ਵਿਚਾਰ ਗੁਰੂ ਸਾਹਿਬ ਲੈ ਕੇ ਗਏ। ਉਹਨਾਂ ਨੇ ਉਸ ਟਾਈਮ ਤੇ ਚਾਰ ਵਰਗਾਂ ਨੂੰ, ਚਾਰ ਸ਼੍ਰੇਣੀਆਂ ਨੂੰ ਸਮਾਜ ਦੇ ਵੈਰੀ ਕਿਹਾ ਸੀ: ਦਰਬਾਰੀ, ਅਧਿਕਾਰੀ, ਪੁਜਾਰੀ ਤੇ ਵਪਾਰੀ। ਇਹਨਾਂ ਦਾ ਗੱਠਜੋੜ ਉਸ ਸਮੇਂ ਸੀ, ਜਿਹੜੇ ਲੋਕਾਂ ਨੂੰ, ਸਮਾਜ ਨੂੰ ਲੁੱਟ ਰਹੇ ਸੀ, ਕੁੱਟ ਰਹੇ ਸੀ। ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗੈਣ ਤੇ ਬੈਠੇ ਸੁੱਤੇ, ਉਹਨਾਂ ਨੇ ਕਿਹਾ। ਉਸ ਸਮੇਂ ਤੇ ਜੋ ਹਾਲਤ ਸੀ, ਉਹੀ ਹਾਲਤ ਅੱਜ ਵੀ ਆ। ਅੱਜ 555 ਸਾਲਾਂ ਬਾਅਦ ਜਦੋਂ ਗੁਰੂ ਸਾਹਿਬ ਨੂੰ ਆਪਾਂ ਯਾਦ ਕਰ ਰਹੇ ਹਾਂ, ਉਹਨਾਂ ਦੀ ਵਿਚਾਰਧਾਰਾ ਨੂੰ ਨਤਮਸਤਕ ਹੋ ਰਹੇ ਹਾਂ, ਤੇ ਅੱਜ ਉਸ ਤੋਂ ਵੀ ਭੈੜਾ ਹਾਲ ਆ। ਅੱਜ ਵੀ ਇਹਨਾਂ ਹੀ ਚਾਰ ਵਰਗਾਂ ਦਾ, ਦਰਬਾਰੀਆਂ ਦਾ, ਅਧਿਕਾਰੀਆਂ ਦਾ, ਪੁਜਾਰੀਆਂ ਦਾ, ਵਪਾਰੀਆਂ ਦਾ ਗੱਠਜੋੜ ਆ ਦੇਸ਼ ਪੱਧਰ ਤੇ, ਪੰਜਾਬ ਪੱਧਰ ਤੇ, ਤੇ ਲੋਕਾਂ ਨੂੰ ਲੁੱਟ ਰਿਹਾ ਤੇ ਕੁੱਟ ਰਿਹਾ ਬੁਰੀ ਤਰ੍ਹਾਂ। ਅੱਜ ਸਮਾਜ 'ਚ ਇੰਨਾ ਨਿਘਾਰ ਆ, ਜੋ ਗੁਰੂ ਸਾਹਿਬ ਨੇ ਇਹ ਗੱਲ ਕਹੀ ਹੋਈ ਆ ਕਿ ਨਾ ਕੋਈ ਹਿੰਦੂ, ਨਾ ਕੋਈ ਮੁਸਲਮਾਨ, ਇਨਸਾਨ ਬਣਨ ਦੀ ਗੱਲ ਕੀਤੀ ਹੋਈ ਆ, ਮਨੁੱਖ ਬਣਨ ਦੀ ਗੱਲ ਕੀਤੀ ਹੋਈ ਆ। ਨਾ ਕੋਈ ਜਾਤ, ਨਾ ਕੋਈ ਪਾਤ, ਨਾ ਕੋਈ ਊਚ, ਨਾ ਕੋਈ ਨੀਚ, ਨਾ ਕੋਈ ਕਰਮਕਾਂਡ, ਨਾ ਕੋਈ ਵਹਿਮ ਭਰਮ, ਨਾ ਕੋਈ ਮੂਰਤੀ ਪੂਜਾ, ਨਾ ਕੋਈ ਬੁੱਤ ਪੂਜਾ। ਉਹਨਾਂ ਸਾਰੀਆਂ ਚੀਜ਼ਾਂ ਦਾ ਖੰਡਨ ਕੀਤਾ, ਜਿਹਦੇ ਖਿਲਾਫ ਲੜਾਈ ਲੜੀ ਗੁਰੂ ਸਾਹਿਬ ਨੇ। ਉਹ ਸਾਰਾ ਕੁਝ ਚੱਲ ਰਿਹਾ, ਉਹ ਸਾਰਾ ਕੁਝ ਗੁਰੂ ਸਾਹਿਬ ਦੀ ਵਿਚਾਰਧਾਰਾ ਦੇ ਨਾਲ ਹੀ ਜੋੜਤਾ, ਗੁਰੂ ਸਾਹਿਬ ਦੀ ਜ਼ਿੰਦਗੀ ਨਾਲ ਵੀ ਜੋੜਤਾ, ਫੋਟੋ ਨਾਲ ਵੀ ਜੋੜਤਾ। ਲੋਕਾਂ ਨੂੰ ਕਰਮਕਾਂਡੀ ਬਣਾ ਦਿੱਤਾ ਗਿਆ ਵਾ। ਤੇ ਦੇਸ਼ ਦੇ ਵਿੱਚ ਜਿਹੜੇ ਹਾਕਮ ਆ ਅੱਜ ਵੀ, ਜਿਹੜੇ ਦਰਬਾਰੀ ਆ, ਭਾਵੇਂ ਵੋਟਾਂ ਨਾਲ ਬਣੇ ਹੋਏ ਆ, ਉਹ ਜਾਤ ਪਾਤ, ਊਚ ਨੀਚ ਫੈਲਾ ਰਹੇ ਆ, ਧਰਮਾਂ ਦੇ ਨਾਂ ਤੇ ਵੰਡੀਆਂ ਪਾ ਰਹੇ ਆ, ਫਿਰਕਾ ਪ੍ਰਸਤੀ ਫੈਲਾ ਰਹੇ ਆ, ਲੋਕਾਂ ਨੂੰ ਲੁੱਟ ਰਹੇ, ਕੁੱਟ ਰਹੇ ਆ। ਇਸ ਤਰ੍ਹਾਂ ਹੀ ਜਿਹੜੇ ਅਫਸਰਸ਼ਾਹੀ ਆ, ਦਰਬਾਰੀ, ਅਧਿਕਾਰੀ ਤੇ ਵਪਾਰੀ ਤੇ ਪੁਜਾਰੀ, ਪੁਜਾਰੀਆਂ ਦਾ ਜਿਹੜੇ ਲੱਖਾਂ ਡੇਰੇ ਪੰਜਾਬ 'ਚ, ਹਿੰਦੁਸਤਾਨ 'ਚ, ਲੋਕਾਂ ਨੂੰ ਲੁੱਟ ਰਹੇ, ਕੁੱਟ ਰਹੇ ਆ। ਇਸ ਤਰ੍ਹਾਂ ਕਾਰਪੋਰੇਟ, ਜਿਹਦੇ ਖਿਲਾਫ ਗੁਰੂ ਸਾਹਿਬ ਨੇ ਆਪਣੀ ਸਾਰੀ ਵਿਚਾਰਧਾਰਾ ਦਿੱਤੀ ਹੈ, ਉਹਦੇ ਉਲਟ ਕਾਰਪੋਰੇਟ ਨੇ ਅੱਜ ਮਨੁੱਖ ਨੂੰ ਪਸ਼ੂ ਬਣਾਉਣ ਤੱਕ ਚਲਾ ਗਿਆ ਉਹ।
ਲੋਕਾਂ ਦੀ ਕਿਰਤ ਲੁੱਟ ਲਈ ਆ। ਲੋਕਾਂ ਦੀ ਜਿਹੜੀ ਵੰਡ ਕੇ ਛਕਣ ਵਾਲੀ ਗੁਰੂ ਸਾਹਿਬ ਨੇ ਕਹੀ ਸੀ, ਕਿਰਤ ਕਰੋ, ਵੰਡ ਕੇ ਛਕੋ, ਨਾਮ ਜਪੋ, ਉਹਨਾਂ ਤਿੰਨਾਂ ਚੀਜ਼ਾਂ ਤੇ ਕਬਜ਼ਾ ਕਰ ਲਿਆ। ਕਿਰਤ ਵੀ ਲੁੱਟ ਲਈ, ਕਿਰਤ ਤੇ ਵੀ ਕਬਜ਼ਾ ਕਰ ਲਿਆ, ਜਿਹੜੀ ਵੰਡ ਕੇ ਛਕਣ ਵਾਲੀ ਭਾਵਨਾ ਉਹ ਵੀ ਖਤਮ ਕਰਤੀ, ਤੇ ਜਿਹੜੀ ਗਿਆਨ ਪ੍ਰਾਪਤ ਕਰਨ ਦੀ, ਨਾਮ ਜਪਣ ਦੀ ਭਾਵਨਾ ਸੀ, ਉਹ ਵੀ ਖਤਮ ਕਰਤੀ। ਉਹਨਾਂ ਆਪਣਾ ਗਿਆਨ ਜਿਹੜਾ ਉਹਨਾਂ ਦੇ ਚਾੜ੍ਹਤਾ ਉਹਨਾਂ ਦੇ ਉੱਤੇ ਵੀ ਲੁੱਟ ਮਾਰ, ਮਾਰ ਕੱਟ, ਪੈਸੇ ਦੀ ਦੌੜ, ਸਭ ਪਰੇਸ਼ਾਨੀਆਂ, ਉਹਦੇ ਨਾਲ ਸਰੀਰਕ ਪਰੇਸ਼ਾਨੀਆਂ, ਹਰ ਚੀਜ਼ ਜਿਹੜੀ ਆ ਉਹ ਅੱਜ ਸਮਾਜ ਦੇ ਵਿੱਚ ਪਸਰੀ ਹੋਈ ਆ। ਅੱਜ ਗੁਰੂ ਸਾਹਿਬ ਦੇ ਵਿਚਾਰਾਂ ਨੂੰ, ਉਹਨਾਂ ਦੀ ਫਿਲਾਸਫੀ ਨੂੰ, ਗੁਰੂ ਗ੍ਰੰਥ ਸਾਹਿਬ ਦੀ ਜੋ ਵਿਚਾਰਧਾਰਾ ਵਾ, ਉਹਨੂੰ ਉੱਤੇ ਚੱਲਣ ਦੀ ਸਭ ਤੋਂ ਜ਼ਿਆਦਾ ਲੋੜ ਸ਼ਾਇਦ ਅੱਜ ਹੈ, ਅੱਜ ਦੇ ਸਮਾਜ ਨੂੰ ਆ। ਸਾਨੂੰ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਗੁਰੂ ਸਾਹਿਬ ਦੇ ਵਿਚਾਰਾਂ ਨੂੰ ਅਪਣਾਉਣਾ ਚਾਹੀਦਾ। ਤੇ ਜਿਹੜਾ ਗੁਰੂ ਸਾਹਿਬ ਮਨੁੱਖ ਬਣਾਉਣ ਦੀ ਗੱਲ ਕਰ ਰਹੇ ਆ, ਦਇਆ ਵਾਲਾ ਮਨੁੱਖ, ਸੰਤੋਖ ਵਾਲਾ ਮਨੁੱਖ, ਜੱਤ ਵਾਲਾ ਮਨੁੱਖ ਤੇ ਸੱਚ ਵਾਲਾ ਮਨੁੱਖ, ਉਹ ਬਣਨਾ ਚਾਹੀਦਾ। ਤੇ ਸਮਾਜ ਚੋਂ ਜੋ ਅੱਜ ਕੂੜ ਪਸਾਰਾ ਵਾ, ਜੋ ਅਨਿਆਂ ਆ, ਜੋ ਜ਼ੁਲਮ ਆ, ਜੋ ਜ਼ਬਰ ਆ, ਜੋ ਹਨੇਰਾ ਛਾਇਆ ਪਿਆ ਕਰਮ ਕਾਂਡਾਂ ਦਾ, ਉਹ ਸਾਰਾ ਦੂਰ ਕਰਨ ਵਾਸਤੇ ਗੁਰੂ ਦੀ ਫਿਲਾਸਫੀ ਸਾਡਾ ਰਾਹ ਵਿਖਾ ਰਹੀ ਆ। ਆਓ ਅੱਜ ਦੇ ਦਿਨ ਗੁਰੂ ਸਾਹਿਬ ਨੂੰ ਯਾਦ ਕਰੀਏ ਤੇ ਗੁਰੂ ਸਾਹਿਬ ਦੀ ਬਾਣੀ ਦੇ ਉੱਤੇ ਚੱਲਦੇ ਹੋਏ, ਗੁਰੂ ਸਾਹਿਬ ਦੇ ਵਿਚਾਰਾਂ ਦੇ ਉੱਤੇ ਚੱਲਦੇ ਹੋਏ ਆਪਣਾ ਜ਼ਿੰਦਗੀ ਵਧੀਆ ਕਰੀਏ, ਆਪ ਮਨੁੱਖ ਬਣੀਏ, ਆਪਣੀ ਜ਼ਿੰਦਗੀ ਵਧੀਆ ਕਰੀਏ, ਆਪਣਾ ਸਮਾਜ ਵਧੀਆ ਬਣਾਈਏ, ਆਪਣਾ ਜਿਹੜਾ ਵਾ ਦੇਸ਼ ਵਧੀਆ ਬਣਾਈਏ, ਦੁਨੀਆ ਵਧੀਆ ਬਣਾਈਏ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ ਦੇ ਉੱਤੇ ਜਿਹੜਾ ਵਾ ਉਹ ਚੱਲਣ ਦੀ ਜਿਹੜੀ ਆ ਆਪਾਂ ਉਧਰ ਨੂੰ ਗਾਮਜ਼ਨ ਹੋਈਏ। ਕਾਰਪੋਰੇਟ ਨੇ ਜਿਸ ਤਰ੍ਹਾਂ ਹਮਲਾ ਕੀਤਾ ਪਿਆ ਅੱਜ, ਉਹਦਾ ਟਾਕਰਾ ਕਰਨ ਦਾ ਸਭ ਤੋਂ ਵਧੀਆ ਗੁਰੂ ਸਾਹਿਬ ਦੇ ਵਿਚਾਰ ਆ। ਜਦੋਂ ਸਬਰ ਸੰਤੋਖ ਦੀ ਗੱਲ ਕਰਦੇ ਆ, ਜਦੋਂ ਦਇਆ ਦੀ ਗੱਲ ਕਰਦੇ ਆ, ਜਦੋਂ ਸੱਚ ਦੀ ਗੱਲ ਕਰਦੇ ਆ, ਜਦੋਂ ਕੁਦਰਤ ਬਲਿਹਾਰੀ ਵਸਿਆ ਦੀ ਗੱਲ ਕਰਦੇ ਆ, ਜਦੋਂ ਕੁਦਰਤ ਦੇ ਨਾਲ ਰਹਿਣ ਦੀ ਗੱਲ ਕਰਦੇ ਆ, ਜਦੋਂ ਕੁਦਰਤ ਹੀ ਜਿਹੜਾ ਮਨੁੱਖ ਕੁਦਰਤ ਦੀ ਹੀ ਸਭ ਤੋਂ ਵਧੀਆ ਜਿਹੜੀ ਆ ਉਹ ਕ੍ਰੀਏਸ਼ਨ ਆ, ਉਹਦੀ ਗੱਲ ਕਰਦੇ ਆ, ਕੁਦਰਤ ਦੇ ਨੇੜੇ ਰਹਿਣ ਦੀ ਗੱਲ ਕਰਦੇ ਆ, ਕੁਦਰਤ ਦੀ ਰਜ਼ਾ 'ਚ ਰਹਿਣ ਦੀ ਗੱਲ ਕਰਦੇ ਆ। ਆਓ ਅੱਜ ਫਿਰ ਉਹਨਾਂ ਵਿਚਾਰਾਂ ਦੇ ਆਪਾਂ ਧਾਰਨੀ ਬਣੀਏ ਤੇ ਚੜ੍ਹਦੀ ਕਲਾ ਨਾਲ ਜ਼ੁਲਮ ਤੇ ਜ਼ਬਰ ਦੇ ਖਿਲਾਫ ਬਿਗਲ ਵਜਾਈਏ ਜੋ ਗੁਰੂ ਸਾਹਿਬ ਨੇ ਵਜਾਇਆ। ਜਿਸ ਤਰ੍ਹਾਂ ਉਹਨਾਂ ਕਿਹਾ, "ਜਿਨ ਕੋ ਪ੍ਰੇਮ ਖਿਲਣ ਕਾ ਚਾਉ", ਉਹਨਾਂ ਦਾ ਸ਼ਬਦ ਹੈ ਜਿਹੜਾ ਕਿ "ਜਿਨ ਕੋ ਪ੍ਰੇਮ ਖਿਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਸ ਮਾਰਗ ਪੈਰ ਧਰੀਜੇ, ਸਿਰ ਦੀਜੇ ਤੇ ਫਿਰ ਕਾਣ ਨਾ ਕੀਜੇ।" ਇਹਦੇ ਉੱਤੇ ਚੱਲਦੇ ਹੋਏ ਆਓ ਜ਼ੁਲਮ ਤੇ ਜ਼ਬਰ ਦੇ ਖਿਲਾਫ ਆਪਣੀ ਜਿੰਦ ਜਾਨ ਲਾ ਦਈਏ ਤੇ ਜ਼ੁਲਮ ਜ਼ਬਰ ਨੂੰ ਤੇ ਅਨਿਆਏ ਨੂੰ, ਬਾਕੀ ਜੋ ਹਨੇਰਾ ਛਾਇਆ ਸਭ ਨੂੰ ਸਮਾਜ ਚੋਂ ਕੱਢ ਦਈਏ, ਆਪਣਾ ਸਮਾਜ ਸੋਹਣਾ ਕਰ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।